ਸਤਿ ਸ੍ਰੀ ਅਕਾਲ, ਮੈਂ ਜ਼ੋਰਾਵਰ ਸਿੰਘ WDIC ਤੋਂ। ਅੱਜ ਸਾਡੇ ਨਾਲ ਮੌਜੂਦ ਨੇ ਮਿਸਟਰ Taranpreet Singh, ਜਿਨ੍ਹਾਂ ਨੇ ਆਪਣਾ ਜਰਮਨੀ ਦਾ ਸਟੱਡੀ ਵੀਜ਼ਾ WDIC ਰਾਹੀਂ ਅਪਲਾਈ ਕੀਤਾ ਸੀ, ਜੋ ਕਿ ਸਟੈਂਪ ਹੋ ਕੇ ਆ ਗਿਆ ਹੈ। ਸਟੈਂਪ ਤੁਸੀਂ ਪਾਸਪੋਰਟ 'ਤੇ ਦੇਖ ਸਕਦੇ ਹੋ। Taranpreet Singh, many many congratulations.
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਠੀਕ ਹੈ Taranpreet Singh, ਸਾਡੇ ਵਿਊਅਰਸ ਨੂੰ ਦੱਸੋ ਤੁਸੀਂ ਪੜ੍ਹਾਈ ਕੀ ਕੀਤੀ ਹੈ?
ਮੈਂ ਪਲੱਸ 2 2022 ਵਿੱਚ ਕੀਤੀ ਹੈ।
2022 ਦੇ ਵਿੱਚ ਪਲੱਸ 2 ਕੀਤੀ ਹੈ। ਲਗਭਗ 2 ਸਾਲ ਦਾ ਸਮਾਂ, 2 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਹੈ। ਇਹਨਾਂ 2 ਸਾਲਾਂ ਦੇ ਸਮੇਂ ਦੇ ਵਿੱਚ ਤੁਸੀਂ ਕਿਸੇ ਪ੍ਰਕਾਰ ਦਾ ਕੋਈ IELTS, PTE?
ਨਹੀਂ, ਕੁਛ ਨਹੀਂ।
ਕੋਈ IELTS PTE ਨਹੀਂ ਕੀਤੀ। ਕੋਈ ਜਦੋਂ ਤੁਸੀਂ ਜਰਮਨੀ ਦਾ ਵੀਜ਼ਾ ਆਪਣਾ ਅਪਲਾਈ ਕੀਤਾ ਸੀ, ਕਿਸੇ ਟਾਈਪ ਦੀ ਕੋਈ ਇੰਟਰਵਿਊ ਆਈ ਤੁਹਾਨੂੰ?
ਨਹੀਂ, ਕੋਈ ਇੰਟਰਵਿਊ।
ਕੋਈ ਇੰਟਰਵਿਊ ਨਹੀਂ ਆਈ। ਤਾਂ ਤੁਸੀਂ ਦੇਖ ਸਕਦੇ ਹੋ ਕਿ Taranpreet Singh ਦਾ ਜੋ ਵੀਜ਼ਾ ਆਇਆ, Without IELTS, without PTE ਔਰ ਵਿਦਆਊਟ ਇੰਟਰਵਿਊ ਇਹ ਵੀਜ਼ਾ ਲੱਗ ਕੇ ਆਇਆ। WDIC ਰਾਹੀਂ ਤੁਸੀਂ ਆਪਣਾ ਇਹ ਵੀਜ਼ਾ ਅਪਲਾਈ ਕੀਤਾ ਸੀ, ਕਿੰਨੇ ਸਮੇਂ ਦੇ ਵਿੱਚ ਲੱਗ ਕੇ ਆ ਗਿਆ ਵੀਜ਼ਾ?
ਮੇਰਾ ਡੇਢ ਕੁ ਮੰਥ ਦੇ ਵਿੱਚ ਵਿੱਚ ਲੱਗ ਕੇ ਆ ਗਿਆ।
ਔਰ ਤੁਹਾਨੂੰ WDIC ਬਾਰੇ ਕਿਹਨੇ ਰਿਕਮੈਂਡ ਕੀਤਾ?
ਮੈਨੂੰ WDIC ਬਾਰੇ ਮੇਰੇ ਫਰੈਂਡਾਂ ਨੇ ਜ਼ਿਆਦਾਤਰ ਰੈਕਮੈਂਡ ਕੀਤਾ। ਬਹੁਤ ਜ਼ਿਆਦਾ ਮੈਂ ਦੇਖੀ ਸੀਗੀ ਵੀਡੀਓ ਵਗੈਰਾ, ਤਾਂ ਮੈਂ ਅਪਲਾਈ ਕੀਤਾ ਇੱਥੇ।
ਅੱਛਾ, ਤਾਂ ਸਾਡੇ ਵਿਊਅਰਸ ਨੂੰ ਤੁਸੀਂ ਕੀ ਦੱਸਣਾ ਚਾਹੋਗੇ, ਕੀ ਕਹਿਣਾ ਚਾਹੋਗੇ WDIC ਬਾਰੇ, ਕਿ WDIC ਦਾ ਪ੍ਰੋਸੈਸ ਕਿੱਦਾਂ ਦਾ ਲੱਗਾ?
WDIC ਦਾ ਪ੍ਰੋਸੈਸ ਬਹੁਤ ਵਧੀਆ ਸੀਗਾ, ਸਟਾਫ ਇਹਨਾਂ ਦਾ ਬਹੁਤ ਕੋਆਪਰੇਟਿਵ ਸੀਗਾ। ਮੈਂ ਇਹੀ ਕਹਾਂਗਾ, ਜੇ ਕਿਸੇ ਨੇ ਸਟੱਡੀ ਵੀਜ਼ਾ ਲਵਾਉਣਾ ਹੋਵੇ ਤਾਂ ਇਹਨਾਂ ਨਾਲ ਜ਼ਰੂਰ ਸੰਪਰਕ ਕਰੋ।
Thank you. ਤਾਂ ਜਿਵੇਂ ਕਿ ਤੁਸੀਂ ਖੁਦ ਸੁਣਿਆ Taranpreet ਕੋਲੋਂ ਕਿ ਜੇ ਤੁਸੀਂ ਵੀ ਕਿਸੇ ਪ੍ਰਕਾਰ ਦਾ ਸਟੱਡੀ ਵੀਜ਼ਾ ਅਪਲਾਈ ਕਰਨਾ ਹੋਵੇ, ਖਾਸ ਤੌਰ ਤੇ ਜਰਮਨੀ ਦਾ ਸਟੱਡੀ ਵੀਜ਼ਾ ਅਪਲਾਈ ਕਰਨਾ, UK, Australia, Canada, New Zealand, USA ਦਾ ਜੇ ਤੁਸੀਂ ਸਟੱਡੀ ਵੀਜ਼ਾ ਅਪਲਾਈ ਕਰਨਾ, ਵਿਜ਼ਟਰ ਜਾਂ ਟੂਰਿਸਟ ਵੀਜ਼ਾ ਅਪਲਾਈ ਕਰਨਾ, super visa, family sponsorship visa, dependent visa, PR Canada, PR Australia, ਤਾਂ ਤੁਹਾਨੂੰ ਅੱਜ ਦੇ ਅੱਜ ਹੀ ਵਿਜ਼ਿਟ ਕਰੋ WDIC ਦੇ ਨਜ਼ਦੀਕੀ ਆਫਿਸਸ ਦੇ ਵਿੱਚ ਜਾਂ ਫਿਰ ਤੁਸੀਂ ਸੰਪਰਕ ਕਰ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ।